ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖ ਪਿਆਰਿਓ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਸਰਹਿੰਦ ਫ਼ਤਿਹ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਇਹ ਉਸ ਵੇਲੇ ਦੀ ਗੁਰਮੁਖ ਪਿਆਰੋ ਘਟਨਾ ਹੈ, ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਸੀ ਜ਼ਾਲਮਾਂ ਨੇ। ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਨੰਦੇੜ ਦੀ ਧਰਤੀ ਤੇ ਪਹੁੰਚੇ ਹਨ, ਤੇ ਗੁਰਮੁਖ ਪਿਆਰੋ, ਉੱਥੇ ਦਾ ਰਹਿਣ ਵਾਲਾ ਸੀ ਮਾਧੋ ਦਾਸ ਬੈਰਾਗੀ। ਉਹਦੇ ਸਥਾਨ ਤੇ ਸਤਿਗੁਰ ਮਹਾਰਾਜ ਆਪ ਪਹੁੰਚੇ ਸਨ। ਜਦੋਂ ਗੁਰਮੁਖ ਪਿਆਰੋ ਸਿੰਘਾਂ ਨੇ ਪੂਰੀ ਘਟਨਾ ਮਾਧੋ ਦਾਸ ਬੈਰਾਗੀ ਨੂੰ ਸੁਣਾਈ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਦੱਸਿਆ, ਤਾਂ ਮਾਧੋ ਦਾਸ ਬੈਰਾਗੀ ਦੇ ਮਨ ਵਿੱਚ ਬੜਾ ਵੈਰਾਗ ਪੈਦਾ ਹੋਇਆ ਤੇ ਦਸਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਨ ਲੱਗਾ, ਸਤਿਗੁਰ ਮਹਾਰਾਜ, ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ। ਫਿਰ ਸਤਿਗੁਰ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ। ਤੇ ਗੁਰਮੁਖ ਪਿਆਰੋ, ਸਤਿਗੁਰ ਮਹਾਰਾਜ ਦੇ ਜੋਤੀ ਜੋਤ ਸਮਾਣ ਮਗਰੋਂ ਜਦੋਂ ਦਸਵੇਂ ਪਾਤਸ਼ਾਹ ਸੱਚਖੰਡ ਨੂੰ ਚਲੇ ਗਏ, ਤਾਂ ਮਾਧੋ ਦਾਸ ਬੈਰਾਗੀ ਜੀ ਨੇ ਫੌਜਾਂ ਤਿਆਰ ਕੀਤੀਆਂ। ਸਰਹਿੰਦ ਤੇ ਸਮਾਣੇ ਸ਼ਹਿਰ ਨੂੰ, ਹੋਰ ਵੀ ਕਈ ਸ਼ਹਿਰਾਂ ਨੂੰ ਗੁਰਮੁਖ ਪਿਆਰੋ ਸਿੰਘਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ। ਇਹਨਾਂ ਦੋ ਯੋਧਿਆਂ ਦੇ ਜੀਵਨ ਕਾਲ ਵਿੱਚ ਖਾਲਸੇ ਨੇ ਰਾਜ ਕੀਤਾ। ਇੱਕ ਮਹਾਰਾਜਾ ਰਣਜੀਤ ਸਿੰਘ ਜੀ, ਦੂਜਾ ਬਾਬਾ ਬੰਦਾ ਸਿੰਘ ਜੀ ਬਹਾਦਰ। ਦੋ ਯੋਧਿਆਂ ਦੇ ਜੀਵਨ ਕਾਲ ਵਿੱਚ ਖਾਲਸੇ ਦਾ ਰਾਜ ਆਇਆ ਹੈ। ਫੌਜਾਂ ਤਿਆਰ ਕੀਤੀਆਂ ਤੇ ਸਮਾਣੇ ਨੂੰ ਤੇ ਸਰਹਿੰਦ ਨੂੰ ਗੁਰਮੁਖ ਪਿਆਰੋ ਫਤਿਹ ਕਰ ਲਿਆ। ਸੋ ਅੱਜ ਉਸ ਦਿਵਸ ਨੂੰ ਮੁੱਖ ਰੱਖਦੇ ਹੋਏ ਗੁਰਮੁਖ ਪਿਆਰੋ, ਆਪਾਂ ਜਿਹੜਾ ਇਹ ਦਿਨ ਮਨਾ ਰਹੇ ਹਾਂ। ਸੋ ਫਿਰ ਤੋਂ ਹਰ ਵਾਰ ਮੇਰੀ ਬੇਨਤੀ ਹੁੰਦੀ ਹੈ ਕਿ ਆਪਾਂ ਉਹ ਯੋਧਿਆਂ ਤੋਂ ਪ੍ਰੇਰਣਾ ਲਈਏ, ਸਿੱਖੀ ਦੇ ਸਕੂਲ ਵਿੱਚ ਦਾਖਲਾ ਲਈਏ ਭਾਈ। ਜਿਨ੍ਹਾਂ ਨੇ ਅੰਮ੍ਰਿਤ ਪਾਨ ਨਹੀਂ ਕਰਿਆ, ਖੰਡੇ ਬਾਟੇ ਦਾ ਅੰਮ੍ਰਿਤ ਜ਼ਰੂਰ ਛਕੋ। ਆਪ ਗੁਰਬਾਣੀ ਦੇ ਲੜ ਲੱਗੀਏ, ਸੋਹਣੀ ਜ਼ਿੰਦਗੀ ਬਣਾਈਏ। ਸੋ ਸਰਹਿੰਦ ਫ਼ਤਿਹ ਦਿਵਸ ਦੀਆਂ ਆਪ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।